ਅੱਜ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਹੈ, ਦੀਵਾਲੀ ਦਾ ਦਿਨ ਹੈ ਤੇ ਅੱਜ ਅੱਗੇ ਦੀਵਾਲੀ ਵਾਲੇ ਦਿਨ ਲਾਇਬ੍ਰੇਰੀ ਬੰਦ ਹੁੰਦੀ ਹੈ, ਪਰੰਤੂ ਇਸ ਵਾਰ ਦੀਵਾਲੀ ਦੋ ਦਿਨ ਹੋਣ ਕਰਕੇ ਦੀਵਾਲੀ ਦੀ ਛੁੱਟੀ ਕੱਲ੍ਹ ਸੀਗੀ ਤੇ ਜਿਸ ਸਦਕਾ ਲਾਇਬ੍ਰੇਰੀ ਬੰਦ ਸੀ। ਅੱਜ ਬੱਚੇ ਨਾ ਮਾਤਰ ਨੇ, ਹੈ ਹੀ ਨਹੀਂ, ਸੁਨਸਾਨ ਪਈ ਹੈ ਸਾਰੀ ਯੂਨੀਵਰਸਿਟੀ, ਦੇਖ ਸਕਦੇ ਹੋ। ਲਾਇਬ੍ਰੇਰੀ ਦੇ ਸਾਰੇ ਹਿੱਸੇ ਸੁਨਸਾਨ ਨੇ, ਨਹੀਂ ਤਾਂ ਇੱਥੇ ਇਸ ਟਾਈਮ ਪੂਰਾ ਮੇਲਾ ਲੱਗਿਆ ਹੁੰਦਾ ਹੈ। ਸੜਕਾਂ ਵੀ ਸੁੰਨੀਆਂ ਸੁੰਨੀਆਂ, ਇੱਕ ਅੱਧਾ ਲੋਕਲ ਜੋ ਬੱਚਾ ਹੈ ਬਸ ਉਹੀ ਇੱਥੇ ਫਿਰ ਰਿਹਾ, ਬਾਕੀ ਸਾਰੀ ਯੂਨੀਵਰਸਿਟੀ ਸੁਨਸਾਨ ਸਾਰੀ, ਕੋਈ ਬੰਦਾ ਬਹੁਤ ਘੱਟ ਨਜ਼ਰ ਆ ਰਹੇ ਨੇ, ਸਿਰਫ ਕੈਂਪਸ ਵਾਲੇ ਫਿਰਦੇ ਨਜ਼ਰ ਆ ਰਹੇ ਨੇ, ਸਟੂਡੈਂਟ ਸਾਰੇ ਗਾਇਬ ਨੇ, ਸਭ ਖਾਲੀ।